ਅੰਮ੍ਰਿਤਸਰ ਮੁੰਡਾ ਸੀ।
ਹਾਏ, ਪੁੱਤ ਤੈਨੂੰ ਮੈਂ ਕਿੱਥੋਂ ਲਿਆਵਾਂ?
ਸੁਖਦੇਵ ਸਿੰਘ ਆ ਬਾਈ ਜੀ ਮੇਰਾ ਨਾਮ। ਇਹ ਇਹਨਾਂ ਦੀ 24 ਸਾਲ ਉਮਰ ਆ ਜੀ। ਮੇਰਾ ਭਤੀਜਾ ਲੱਗਦਾ, ਮੈਂ ਫੁੱਫੜ ਉਹਨਾਂ ਦਾ ਹੀ ਮੈਂ। ਅੱਜ ਤੋਂ ਤਕਰੀਬਨ ਡੇਢ ਕੁ ਸਾਲ ਪਹਿਲਾਂ ਇਹ ਪੜ੍ਹਾਈ ਤੌਰ ਤੇ ਗਏ ਸੀ ਉੱਥੇ। ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਦੇ ਵਿੱਚ, ਕੈਨਬਰੂ ਦੇ ਵਿੱਚ ਗਏ ਸੀਗੇ। ਉੱਥੇ ਮੇਰੇ ਬੇਟੇ ਦੇ ਦੱਸਣ ਦੇ ਮੁਤਾਬਕ ਵੀ ਸਾਨੂੰ ਕੋਈ ਅਚਨਚੇਤ ਮੌਤ ਦਾ ਹੀ ਲੱਗ ਰਿਹਾ ਪਤਾ ਜੀ, ਤੇ ਕੋਈ ਸਾਨੂੰ ਕਾਰਨ ਪਤਾ ਨਹੀਂ ਲੱਗ ਰਿਹਾ ਜੀ। ਯਾਨੀ ਬੇਟੇ ਦੇ ਦੱਸਣ ਮੁਤਾਬਕ ਵੀ ਅਚਨਚੇਤ ਮੌਤ ਹੋਈ ਹੈ ਜੀ। ਅਸੀਂ ਕੈਨੇਡਾ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਡੈੱਡ ਬੋਡੀ ਸਾਡੇ ਸਪੁਰਦ ਕਰੀ ਜਾਵੇ। ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਜੀ ਵੀ ਸਾਡੀ ਹੈਲਪ ਕਰੀ ਜਾਵੇ, ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਭੇਜੀ ਜਾਵੇ, ਜਿਹੜੀ ਅਸੀਂ ਉਹਦੀ ਅੰਤਮ ਕਿਰਿਆ ਕਰ ਸਕੀਏ ਆਪਦੇ ਹੱਥੀਂ।
ਕਿੰਨੀ ਕੁ ਦੇਰ ਹੋ ਗਈ ਸੀ ਗਏ ਨੂੰ?
ਇਹ ਡੇਢ ਕੁ ਸਾਲ ਹੋਇਆ ਜੀ।
ਏਜੰਟ ਰਾਹੀਂ ਹੋ ਰਿਹਾ ਸੀ ਪੜ੍ਹਾਈ?
ਨਹੀਂ, ਆਪਣੇ ਬੱਚਾ ਬੜਾ ਇੰਟੈਲੀਜੈਂਟ ਸੀ ਜੀ, ਆਪਣੇ ਆਪ ਹੀ ਫਾਈਲ ਲਾਈ, ਸਾਰਾ ਕੁਝ ਆਪ ਹੀ ਕਰਿਆ ਸੀ ਇਹਨੇ। ਕਿਸੇ ਏਜੰਟ ਦਾ ਹੀ ਫਾਈਲ ਲਈ, ਆਪ ਹੀ ਫਾਈਲ ਲਾਈ, ਆਪ ਹੀ ਸਭ ਫੀਸਾਂ ਭਰੀਆਂ, ਸਾਰਾ ਕੁਝ ਆਪ ਕਰਿਆ ਸੀ ਇਹਨੇ।
ਪੜ੍ਹਾਈ ਲਈ ਗਿਆ ਸੀ ਕੋਈ?
ਹਾਂ, ਸਟੱਡੀ ਬੇਸ ਤੇ ਗਏ ਸੀ ਅਸੀਂ।
ਆਖਰੀ ਵਾਰ ਕਦੋਂ ਗੱਲ ਹੋਈ, ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਜਿਸ ਦਿਨ ਡੈਥ ਹੋਈ ਉਸ ਦਿਨ ਸੁਬਾਹ ਹੀ ਗੱਲ ਹੋਈ ਘਰੇ। ਉੱਥੇ ਮੇਰਾ ਬੇਟਾ ਜੀ, ਮੇਰੇ ਬੇਟੇ ਨੂੰ ਵੀ ਫੋਨ ਗਿਆ ਹੀ ਹੈ ਜਿੱਦਾਂ ਕਰਕੇ ਵੀ ਆਹ ਗੱਲ ਹੋ ਗਈ ਹੈ ਜੀ। ਉਹ ਫਿਰ ਬੇਟੇ ਨੇ ਸਾਨੂੰ ਦੱਸਿਆ ਇੱਥੇ। ਟੈਨਸ਼ਨ ਕੋਈ ਨਹੀਂ ਜੀ, ਘਰ ਪਰਿਵਾਰਕ ਨੂੰ ਪਿੱਛੋਂ ਕੋਈ ਟੈਨਸ਼ਨ ਨਹੀਂ ਜੀ। ਇਹ ਫਾਦਰ ਸਾਹਿਬ ਉਹਨਾਂ ਦੇ ਜੀ, ਇਹ ਫੌਜ ਰਿਟਾਇਰ ਹੋਏ, ਪਟਵਾਰੀ ਦੀ ਜੌਬ ਕਰਦੇ, ਘਰੇ ਕੋਈ ਕਿਸਮ ਦੀ ਕਮੀ ਨਹੀਂ ਜੀ। ਤੇ ਉਹਦੇ ਕੋਲੇ ਕੋਈ ਕਮੀ ਨਹੀਂ ਜੀ, ਜੇਬ 'ਚ ਪੈਸੇ ਪਏ ਆ, ਉਹਦੇ ਅਕਾਊਂਟ 'ਚ ਪੈਸੇ ਪਏ ਆ ਜੀ। ਅਗਾਂਹ ਜਿਹੜੀ ਫੀਸ ਭਰੀ ਬੈਠਾ ਜੀ, ਪੈਸੇ ਤੇ ਨੂੰ ਕੋਈ ਕਮੀ ਨਹੀਂ। ਇਹ ਤਾਂ ਹੁਣ ਜੋ ਉਹਦੇ ਨਾਲ ਬੀਤੀ ਆ, ਉਹਨੂੰ ਪਤਾ ਜੀ ਕੀ ਹੋਇਆ ਜੀ, ਜਾਂ ਰੱਬ ਜਾਣਦਾ ਜੀ ਹੁਣ।
ਕੋਈ ਦੱਸਿਆ ਹੋਵੇ ਜਦੋਂ ਆਖਰੀ ਵਾਰ ਗੱਲ ਹੋਈ?
ਕੋਈ ਗੱਲ ਨਹੀਂ ਜੀ, ਘਰੇ ਬਹੁਤ ਵਧੀਆ ਗੱਲਾਂ ਕਰੀਆਂ ਜੀ। ਉੱਥੇ ਬੇਟੇ ਨੇ ਮੇਰੇ ਨਾਲ ਗੱਲ ਕਰੀ, ਮੈਂ ਕਹਿੰਦਾ ਮੈਂ ਤੇਰੇ ਕੋਲ ਘੁੰਮਣ ਆਊਂਗਾ, ਘੁੰਮਾਂਗੇ। ਇਹਨਾਂ ਨਾਲ ਵਧੀਆ ਗੱਲਾਂ ਕਰੀਆਂ ਘਰੇ, ਅਤੇ ਫਾਦਰ ਸਾਹਿਬ ਨਾਲ ਗੱਲ ਕਰੀ, ਡੈਡੀ ਕਹਿੰਦਾ ਛੋਟੀ ਗੱਡੀ ਵੇਚ, ਮੈਂ ਗੱਡੀ ਵੱਡੀ ਲਵਾਂਗੇ ਆਪਾਂ, ਕਹਿੰਦਾ ਜੀ। ਕੋਈ ਕਿਸੇ ਕਿਸਮ ਦੀ ਟੈਨਸ਼ਨ ਨਹੀਂ ਸੀ। ਹੁਣ ਇਹ ਰੱਬ ਜਾਣਦਾ ਜੀ ਕੀ ਬਣਿਆ ਜੀ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਸਾਡੇ ਵੀ ਡੈੱਡ ਬੋਡੀ ਜਲਦ ਤੋਂ ਜਲਦ ਭੇਜੀ ਜਾਵੇ। ਕੈਨੇਡਾ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਆ ਜੀ, ਪੰਜਾਬ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਵੀ ਸਾਡੀ ਹੈਲਪ ਕਰੀ ਜਾਵੇ, ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਭੇਜੀ ਜਾਵੇ, ਅਸੀਂ ਜਿਹੜੀ ਅੰਤਮ ਕਿਰਿਆ ਉਹਦੀ ਕਰੇ ਕਰ ਸਕੀਏ।
ਉੱਧਰ ਕਿਸੇ ਦੇ ਦੋਸਤ ਨਾਲ ਗੱਲ ਹੋਈ ਹੋਵੇ, ਉਹਨੇ ਦੱਸਿਆ ਹੋਵੇ ਵੀ ਕੀ ਕਾਰਨ ਬਣਿਆ ਜਾਂ?
ਉਧਰ ਦੋਸਤਾਂ ਨਾਲ ਕਿਸੇ ਨਾਲ ਕੋਈ ਸੰਪਰਕ ਨਹੀਂ ਹੋਇਆ ਜੀ।
ਉਹ ਲਿਆਉਣ ਲਈ ਕੋਈ ਕੀਤੀ ਜਾ ਰਹੀ ਹੈ ਚਾਰਾਜੋਈ?
ਹਾਂ, ਉੱਥੇ ਮੇਰਾ ਬੇਟਾ ਜੀ, ਇੱਕ ਮੇਰਾ ਭਾਣਜਾ ਜੀ, ਉਹ ਦੋਨੇ ਉੱਥੇ ਕਰ ਰਹੇ ਕਾਰਵਾਈ ਉੱਥੇ।
ਕੋਈ ਵਿਆਹਿਆ ਹੋਇਆ ਸੀ, ਕੋਈ ਵਿਆਹ ਕਰਾਉਣ ਦੀ ਗੱਲ ਚੱਲ
ਨਹੀਂ ਨਹੀਂ, ਵਿਆਹ ਅਨਮੈਰਿਡ ਸੀਗਾ ਜੀ।
ਕੋਈ ਗੱਲ ਚੱਲਦੀ?
ਕੋਈ ਨਹੀਂ, ਵਿਆਹ ਦੀ ਕੋਈ ਗੱਲ ਨਹੀਂ ਚੱਲਦੀ।
ਮੇਰਾ ਨਾਮ ਜੀ ਕਿਰਪਾਲ ਸਿੰਘ ਭੁੱਲਰ ਹੈ। ਮੈਂ ਬੱਚੇ ਦਾ ਮਾਮਾ ਲੱਗਦਾ। ਬੇਨਤੀ ਹੈ ਕਿ ਵਿਚਾਰਾ ਬੱਚਾ ਇੱਕ ਤਾਂ ਗੁਰਸਿੱਖ ਅੰਮ੍ਰਿਤਧਾਰੀ ਸੀਗਾ ਤੇ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ, ਜਿਵੇਂ ਐਸਜੀਪੀਸੀ ਹੈ ਜਾਂ ਹੋਰ ਧਾਰਮਿਕ ਸੰਸਥਾਵਾਂ ਜਿਹੜੀਆਂ ਵੀ ਹੈਗੀਆਂ, ਇਸ ਬੱਚੇ ਦਾ ਸਾਥ ਦਿੱਤਾ ਜਾਵੇ ਤੇ ਤਾਂ ਕਿ ਉਹਦੀ ਡੈੱਡ ਬੋਡੀ ਬੱਚੇ ਦੀ, ਗੁਰਸਿੱਖ ਅੰਮ੍ਰਿਤਧਾਰੀ ਬੱਚਾ ਹੈ, ਇਹਦੀ ਜਲਦ ਤੋਂ ਜਲਦ ਲਿਆਂਦੀ ਜਾਵੇ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਹੋਰ ਜਿੰਨੀਆਂ ਵੀ ਸਮਾਜਿਕ ਜਥੇਬੰਦੀਆਂ ਸੰਸਥਾਵਾਂ ਹਨ ਜਿਹੜੀਆਂ ਇਸ ਕੰਮ 'ਚ, ਜਿਵੇਂ ਸਹਾਰਾ ਹੈ ਜਾਂ ਸੰਤ ਸੀਚੇਵਾਲ ਜੀ ਹੈ, ਓਬਰਾਏ ਜੀ ਹੈ, ਸਰਬੱਤ ਦੇ ਭਲਾ ਵਾਲੇ ਜਿੰਨੇ ਵੀ ਟਰਸਟ ਹੈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਬੱਚੇ ਦੀ ਡੈੱਡ ਬੋਡੀ ਲਿਆਉਣ 'ਚ ਸਾਥ ਦਿੱਤਾ ਜਾਵੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਸਹਿਯੋਗ ਦੇਣ ਤਾਂ ਕਿ ਬੱਚੇ ਦੀ ਅੰਤਿਮ ਕਿਰਿਆ ਕਰ ਸਕੇ।
ਹਾਂਜੀ, ਹੁੰਦੀ ਰਹੀ ਸੀ, ਬਸ ਉਦੋਂ ਹੀ ਨਹੀਂ ਹੋਈ ਜਿੱਦੇ ਮੁੱਕਦਾ।
ਆਖਰੀ ਵਾਰ ਤੁਹਾਡੇ ਨਾਲ ਕੀ ਗੱਲ ਹੋਈ, ਕਦੋਂ ਹੋਈ?
ਬਸ ਨਾਨੀ ਨਾਲ ਹੀ ਹੋਈਆਂ ਬਸ। ਹਾਂ, ਬਸ ਨਾਨੀ ਨਾਲ ਹੀ ਹੋਈ ਆ।
ਜਦੋਂ ਗੱਲ ਹੁੰਦੀ ਸੀ ਕੀ ਕਹਿੰਦਾ ਸੀਗਾ ਵੀ ਠੀਕ ਠਾਕ ਹੈ ਮੈਂ, ਵਧੀਆ ਕੰਮ?
ਹਾਂਜੀ, ਹੱਸਦਾ ਹੱਸਦਾ ਹੀ ਰਹਿੰਦਾ ਸੀ ਸਾਡੇ ਨਾਲ। ਕੋਈ ਇਹੋ ਜਿਹੀ ਗੱਲ ਤਾਂ ਹੈ ਹੀ ਨਹੀਂ ਸੀ। ਕੋਈ ਦੁੱਖ ਦੀ, ਕੋਈ ਮਾੜੀ ਗੱਲ ਤਾਂ ਜਮਾਂ ਹੀ ਨਹੀਂ। ਉਹ ਦੱਸ ਗਿਆ ਹਾਂ ਮੈਨੂੰ ਆਹ ਤਕਲੀਫ ਆ ਪਈ।
ਕਦੇ ਕੋਈ ਦੱਸਿਆ ਨਹੀਂ ਵੀ ਮੈਨੂੰ ਕੋਈ ਪਰੇਸ਼ਾਨੀ ਹੈ, ਕੋਈ ਗੱਲ ਕਿਸੇ ਕਿਸਮ ਦੀ?
ਕੋਈ ਗੱਲ ਨਹੀਂ ਦੱਸੀ।
ਕੋਈ ਵਿਆਹ ਦੀ ਗੱਲ ਚੱਲਦੀ ਸੀ ਕੋਈ ਕਿਸੇ?
ਨਾ।
ਹਜੇ ਕੋਈ ਗੱਲ ਨਹੀਂ ਸੀ। ਇਕੱਲੇ ਹੀ ਪੋਤਾ ਸੀਗਾ ਤੁਹਾਡਾ?
ਹਾਂਜੀ, ਕਿੱਦਾਂ ਹੀ ਪੋਤਾ। ਇਸ ਕਰਕੇ ਦਾ ਤੇ ਕੋਈ ਸੀ ਬਸ।
ਮਤਲਬ
ਮੇਰਾ ਨਾਮ ਸੁਰਿੰਦਰਜੀਤ ਕੌਰ।
ਮਤਲਬ ਤੁਹਾਡੇ ਨਾਲ ਗੱਲ ਹੁੰਦੀ ਸੀ, ਕੀ ਕਹਿੰਦਾ ਹੁੰਦਾ ਸੀ?
ਬੇਟੇ, ਸਾਡੇ ਨਾਲ ਉਦਣ ਹੀ ਗੱਲ ਕੀਤੀ ਹੈ ਜਿੱਦਣ ਜਾਂਦਾ ਪਿਆ ਕੰਮ ਤੇ। ਮੁੰਡਾ ਆਂਦਾ ਕਿ ਤੁਸੀਂ ਰਹੋ ਨਾਨੀ ਮੰਮਾ, ਮੈਂ ਤੇਰਾ ਬਾਪੂ ਟਾਈਮ ਨਾਲ ਹੀ ਤੁਰ ਪੈਂਦਾ। ਮੈਂ ਫਿਰ ਜਸ਼ਨ ਨੇ ਸੋਹਣੀਆਂ ਗੱਲਾਂ ਕੀਤੀਆਂ। ਮੈਂ ਕਿਹਾ ਪੁੱਤ ਕੀ ਖਾਧਾ ਹੈ? ਨਾਨੀ ਮੰਮਾ ਮੈਂ ਰੋਟੀ ਖਾਧੀ ਹੈ। ਮੈਂ ਨਿੱਕੀਆਂ ਨਿੱਕੀਆਂ ਗੱਲਾਂ ਪੁੱਤ ਨਾਲ ਬਹੁਤ ਕੀਤੀਆਂ, ਬੱਚੇ ਨੇ ਵੀ ਕੀਤੀਆਂ ਮੇਰੇ ਨਾਲ। ਮੈਂ ਠੀਕ ਹੈ। ਮੈਂ ਕਿਹਾ ਨਾਨੇ ਨਾਲ ਗੱਲ ਕਰਦਾ ਰਹਿੰਦਾ। ਮੇਰਾ ਨਾਨੀ ਮੰਮਾ ਦੇ ਨਾਲ ਹੀ ਹੱਸਦਾ ਸੀ ਪੁੱਤ, ਹੱਸਦਾ ਖੇਡਦਾ ਬੱਚਾ, ਐਂ ਗੱਡੀ ਚਲਾਉਂਦਾ ਪਿਆ ਮੇਰਾ ਪੁੱਤ, ਕੰਮ ਤੇ ਜਾਂਦਾ ਹੈ, ਹੱਸਦਾ ਪਿਆ ਲੱਗੇ, ਕੋਈ ਐਸੀ ਗੱਲ ਨਹੀਂ ਸੀ ਪੁੱਤ।
ਵੀਡੀਓ ਕਾਲ ਕਰਦਾ ਸੀ ਹੁੰਦਾ ਜਾਂ ਫੋਨ ਕਾਲ?
ਉਦੋਂ ਤਾਂ ਵੀਡੀਓ ਕਾਲ ਮੈਨੂੰ ਕਿਹੜਾ ਪੁੱਤ ਲਾਉਣਾ ਹੁੰਦਾ। ਇਹਦੇ ਨਾਨੇ ਨੇ ਉਹਦੇ ਨਾਲ ਆਪ ਹੀ ਲਾਇਆ ਸੀ ਇੱਥੇ ਪੁੱਤ। ਬੜੀ ਸੋਹਣੀ ਗੱਲ ਪੁੱਤ ਨੇ ਕੀਤੀ।
ਮੇਰੀ ਪੋਤਰੀ ਆਈ ਜਾਂਦਾ, ਉਹਨੂੰ ਇੱਥੇ ਰੱਖੋ। ਉਹਦੇ ਨਾਲ ਵੀ ਗੱਲਾਂ ਕੀਤੀਆਂ। ਸਾਨੂੰ ਪੁੱਤ ਇਹ ਨਹੀਂ ਪਤਾ ਸਾਡੇ ਪੁੱਤ ਦੇ ਸੱਟ ਮਾਰ ਦੇਣੀ ਏਡੀ ਵੱਡੀ, ਸਾਡੇ ਤੋਂ ਉੱਠਿਆ ਹੀ ਜਾਣਾ ਪੁੱਤ ਸਾਰੀ ਉਮਰ ਐ ਸੱਟ ਤੇ। ਮੇਰੇ ਪੁੱਤ ਨੇ ਮਾਰ ਮੁਕਾਇਆ। ਮੈਂ ਜਸ਼ਨ ਧੀ ਨੂੰ ਕਿੱਥੋਂ ਦਵਾਂ? ਮੈਂ ਜਸ਼ਨ ਔਖਾ ਬਣਾ ਲਿਆ ਪੁੱਤ ਮੈਂ ਤੈਨੂੰ।
ਹਾਂਜੀ, ਸਾਡੇ ਪਿੰਡ ਲਈ ਬਹੁਤ ਹੀ ਇਹ ਦੁੱਖ ਭਰੀ ਖਬਰ ਹੈ ਜੀ। ਸਾਰਾ ਪਿੰਡ ਹੀ ਅਫਸੋਸ ਕਰ ਰਿਹਾ ਇਸ ਗੱਲ ਦਾ ਕਿ 22 ਕੁ ਸਾਲ ਦਾ ਬੱਚਾ ਸੀਗਾ ਜੀ ਇਹ, ਤਕਰੀਬਨ ਡੇਢ ਕੁ ਸਾਲ ਪਹਿਲਾਂ ਬਾਹਰ ਗਿਆ ਹੈਗਾ ਤੇ ਉੱਥੇ ਜਾ ਕੇ ਉਹਦੀ ਅਚਨਚੇਤ ਮੌਤ ਹੋ ਗਈ ਜੀ। 23 ਤਰੀਕ ਨੂੰ ਮਾਪਿਆਂ ਨੂੰ ਸਵੇਰੇ ਕਾਲ ਆਉਂਦੀ ਹੈ ਕਿ ਤੁਹਾਡਾ ਬੱਚਾ ਗੁਜ਼ਰ ਗਿਆ। ਤੇ ਹੁਣ ਜੀ ਐਂ ਲਾ ਲਓ ਵੀ 5-6 ਦਿਨ ਹੋ ਗਏ, ਹੁਣ ਡੈੱਡ ਬਾਡੀ ਉਧਰ ਕੈਨੇਡਾ ਪਈ ਹੈ ਜੀ ਤੇ ਮਾਂ-ਬਾਪ ਇੱਧਰ ਤੜਫ ਰਹੇ ਹੈਗੇ। ਤੇ ਸਾਡੀ ਸਾਰੇ ਨਗਰ ਨਿਵਾਸੀਆਂ ਵੱਲੋਂ, ਨਗਰ ਪੰਚਾਇਤ ਵੱਲੋਂ ਤੇ ਮਾਪਿਆਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ, ਗੁਹਾਰ ਲਾਉਂਦੇ ਹਾਂ ਕਿ ਸਾਡੇ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਜੀ, ਉਹ ਮਾਪਿਆਂ ਦੇ ਹਵਾਲੇ ਜਲਦੀ ਤੋਂ ਜਲਦੀ ਕੀਤੀ ਜਾਵੇ ਜੀ, ਤਾਂ ਜੋ ਅਸੀਂ ਉਹਦੀਆਂ ਅੰਤਮ ਜਿਹੜੀਆਂ ਰਸਮਾਂ ਨੇ ਪੂਰੀਆਂ ਕਰ ਸਕੀਏ।
ਕਿਸੇ ਪ੍ਰਸ਼ਾਸਨ ਨਾਲ ਕੋਈ ਸੰਪਰਕ ਹੋਇਆ ਤੁਹਾਡਾ ਇੱਥੋਂ ਸਰਕਾਰ ਦੇ ਕਿਸੇ ਨਾਲ?
ਨਹੀਂ ਜੀ, ਹਾਲੇ ਤੱਕ ਕੋਈ ਨਹੀਂ ਹੋਇਆ। ਅਸੀਂ ਸਰਕਾਰਾਂ ਅੱਗੇ ਇਹੀ ਗੁਹਾਰ ਲਾਉਂਦੇ ਹਾਂ ਜੀ ਕਿ 35 40 40 ਲੱਖ ਰੁਪਇਆ ਲਾ ਕੇ ਮਾਪੇ ਪਹਿਲਾਂ ਬਾਹਰ ਤੋਰਦੇ ਆ ਜੀ, ਫਿਰ ਉੱਥੇ ਜਾ ਕੇ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ ਤਾਂ ਮਾਪਿਆਂ ਨੂੰ ਫੇਰ ਉਸੇ ਤਰ੍ਹਾਂ ਹੀ ਪੈਸੇ ਲਾਉਣੇ ਪੈਂਦੇ ਨੇ ਜੀ ਡੈੱਡ ਬੋਡੀ ਇੱਧਰ ਲਿਆਉਣ ਖਾਤਰ, ਕਿਉਂਕਿ 30 35 ਲੱਖ ਰੁਪਏ ਦੀ ਅਰੇਂਜਮੈਂਟ ਉੱਧਰ ਬੱਚੇ ਸਾਡੇ ਕਰ ਰਹੇ ਹੈਗੇ, ਤਾਂ ਉਹਨਾਂ ਦੀ ਡੈੱਡ ਬੋਡੀ ਇੱਧਰ ਆਊਗੀ ਜੀ।